ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਜੀ ਦਾ ਦਾਸ ਮੱਖਣ ਅਲੀ। ਮੇਰੇ ਨਾਲ ਕਬੱਡੀ ਦੇ ਸੁਪਰਸਟਾਰ ਰਹੇ ਆਪੋ ਆਪਣੇ ਸਮਿਆਂ ਦੇ ਤੇ ਅੱਜ ਕੱਲ੍ਹ ਕਬੱਡੀ ਪ੍ਰਮੋਟਰਾਂ ਦੇ ਤੌਰ ਤੇ ਜਿਨ੍ਹਾਂ ਦਾ ਨਾਂ ਹੈ, ਸੋ ਜਿਨ੍ਹਾਂ ਦੇ ਵਿੱਚ ਪਿੰਦੂ ਸੁਰਖਪੁਰੀਆ ਸਪੇਨ ਤੋਂ, ਨਾਲ ਬੱਗੀ ਸੁਰਖਪੁਰੀਆ, ਸੰਜੀਵ ਪੰਡਤ, ਬਲਜੀਤ ਔਜਲਾ ਭਾਈ ਸੁਰਖਪੁਰੀਆ ਕੈਨੇਡਾ ਤੋਂ ਤੇ ਤਲਵਿੰਦਰ ਸਿੰਘ ਸੋਨੂ ਜੰਪ ਬਰਾਊਂ ਵਾਲੀਆ ਕੈਨੇਡਾ ਤੋਂ ਤੇ ਇੱਧਰ ਸਾਡਾ ਦੋਸਤ ਜੱਗੀ ਬੱਲ ਕੈਨੇਡਾ ਵੈਂਡਸਰ ਤੋਂ ਤੇ ਰਮਨਜੀਤ ਸਿੱਕੀ ਜੀ ਦਾ ਪੁੱਤਰ ਸੰਗਰਾਮ ਤੇ ਭਾਜੀ ਬੋਬੀ ਬੱਲ। ਅਸੀਂ ਅੱਜ ਦੁਆਬਾ ਸਪੋਰਟਸ ਕਲੱਬ ਦੇ ਬੈਨਰ ਦੇ ਹੇਠ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਕਪੂਰਥਲਾ ਦੇ ਇਸ ਗੁਰੂ ਨਾਨਕ ਸਟੇਡੀਅਮ ਦੇ ਵਿੱਚ, ਉਸ ਦੇ ਸੰਬੰਧੀ ਮੀਟਿੰਗ ਕਰਨ ਦੇ ਵਾਸਤੇ ਇਕੱਠੇ ਹੋਏ ਸੀਗੇ। ਬਹੁਤ ਸਾਰੀਆਂ ਚੀਜ਼ਾਂ ਤੇ ਵਿਚਾਰ ਕੀਤਾ ਗਿਆ ਤੇ ਤਾਲਮੇਲ ਦੇ ਨਾਲ ਫੈਸਲੇ ਕੀਤੇ ਗਏ ਵੀ ਕਿਵੇਂ ਇਹਨੂੰ ਸਫਲ ਬਣਾਇਆ ਜਾ ਸਕੇ। ਤੁਹਾਡੇ ਸਾਰਿਆਂ ਦੇ ਸਾਨੂੰ ਸਹਿਯੋਗ ਦੀ ਲੋੜ ਹੈ। ਤੁਸੀਂ ਇੱਥੇ ਹੁੰਮ ਹੁਮਾ ਕੇ ਪੁੱਜਣਾ ਹੈ। ਦੁਨੀਆ ਦੇ ਸੁਪਰਸਟਾਰ ਖਿਡਾਰੀ ਇੱਥੇ ਖੇਡਣਗੇ। ਬੱਬੂ ਮਾਨ ਜੀ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਇੱਕ ਮਾਰਚ ਦੋ ਹਜ਼ਾਰ ਪੱਚੀ ਦੀ ਜਿਹੜੀ ਤਰੀਕ ਹੈ, ਉਹ ਸੁਨਹਿਰੀ ਕਰਕੇ ਲਿਖੀ ਜਾਣੀ ਹੈ। ਉਹ ਇਬਾਰਤ ਜਿਹੜੀ ਹੈ ਸੁਨਹਿਰੀ ਕਰਕੇ ਲਿਖੀ ਜਾਊਗੀ। ਇਸ ਦੇ ਵਾਸਤੇ ਤੁਹਾਡੇ ਸਾਰਿਆਂ ਦੇ ਸਾਨੂੰ ਸਹਿਯੋਗ ਦੀ ਲੋੜ ਹੈ। ਸਾਰਿਆਂ ਦੇ ਤੁਸੀਂ ਹੁੰਮ ਹੁਮਾ ਕੇ ਪੁੱਜਣਾ ਹੈ। ਸੋ ਦੁੱਲਾ ਸੁਰਖਪੁਰੀਆ ਵੀ ਸਾਡੇ ਦਰਮਿਆਨ ਥੋੜੇ ਦਿਨਾਂ ਤੱਕ ਪੁੱਜ ਜੂਗਾ ਤੇ ਨਾਲ ਜੈਸ ਖੈੜਾ ਤੇ ਸਾਡੇ ਚਰਨਜੀਤ ਹੁੰਦਲ ਤੇ ਪੰਮਾ ਤੰਜੂ ਮੰਗੂਪੁਰੀਆ। ਇਹ ਸਾਰੀ ਆਰਗੇਨਾਈਜੇਸ਼ਨ ਹੈ ਦੁਆਬਾ ਸਪੋਰਟਸ ਕਲੱਬ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਕਿ ਇਹਦੇ ਇੱਕ ਟੈਗ ਲੱਗਾ ਇਹਨਾਂ ਦੇ ਐਜ਼ ਏ ਪ੍ਰਬੰਧਕ। ਇਹ ਸਾਡਾ ਸਾਰਿਆਂ ਦਾ ਇੱਕ ਸਾਂਝਾ ਮੇਲਾ ਹੈ, ਸਾਂਝਾ ਇਵੈਂਟ ਹੈ ਤੇ।